ਇਵਫ ਅੱਸੀ ਅੱਜ ਕਲ ਬੜਾ ਕਾਮਨਲੀ ਇਹ ਵਰਡ ਸੁਣਦੇ, ਬੜੀ ਵਾਰ ਕਪਲਸ ਸਾਡੇ ਕੋਲ ਆਉਂਦੇ ਨੇ ਬੱਚਾ ਨਾ ਹੋਣ ਕਰਕੇ। ਸੋ ਅਸੀਂ ਉਹਨਾਂ ਨੂੰ ਇਹ ਦੱਸਦੇ ਹਾਂ ਕਿ ਪਹਿਲਾ ਇੱਕ ਸਾਲ ਤਾਂ ਤੁਹਾਨੂੰ ਟੈਨਸ਼ਨ ਲੈਣ ਦੀ ਜ਼ਰੂਰਤ ਨਹੀਂ ਹੈਗੀ, ਕੋਈ ਟੈਸਟ ਕਰਾਉਣ ਦੀ ਜ਼ਰੂਰਤ ਨਹੀਂ ਹੈ, ਬਟ ਅਗਰ ਤੁਹਾਡਾ ਇੱਕ ਸਾਲ ਤੱਕ ਵੀ ਪ੍ਰੈਗਨੈਂਸੀ ਨਹੀਂ ਹੁੰਦੀ, ਫਿਰ ਸਰਟਨ ਟੈਸਟ ਕੀਤੇ ਜਾਂਦੇ ਨੇ ਔਰ ਉਹਨਾਂ ਚੋਂ ਕੁਝ ਕਪਲਸ ਚੂਜ਼ ਕੀਤੇ ਜਾਂਦੇ ਨੇ ਇਵਫ ਟਰੀਟਮੈਂਟ ਵਾਸਤੇ। ਇਵਫ ਟਰੀਟਮੈਂਟ ਨੂੰ ਅਸੀਂ ਦੋ ਹਿੱਸਿਆਂ ਵਿੱਚ ਵੰਡਦੇ ਹਾਂ। ਇੱਕ ਹੁੰਦਾ ਪਹਿਲਾ, ਜੋ ਕਿ ਬੜਾ ਇੰਪੋਰਟੈਂਟ ਪਾਰਟ ਆ, ਉਹ ਹੈ ਤੁਹਾਡੇ ਅਸੀਂ ਇੰਜੈਕਸ਼ਨਸ ਦੇ ਰਾਹੀਂ, ਜਿਹਨੂੰ ਕਿ ਓਵੇਰੀਅਨ ਸਟਿਮੂਲੇਸ਼ਨ ਕਿਹਾ ਜਾਂਦਾ ਹੈ, ਜਿਹਦੇ ਨਾਲ ਬੜੇ ਮਿਥਸ ਵੀ ਜੁੜੀਆਂ ਹੋਈਆਂ ਨੇ ਕਿ ਬਹੁਤ ਪੇਨਫੁਲ ਹੁੰਦਾ ਹੈ ਜੀ, ਬੜੇ ਇੰਜੈਕਸ਼ਨਸ ਲੱਗਦੇ ਨੇ, ਸਾਰਾ ਸਰੀਰ ਇੰਜੈਕਸ਼ਨਸ ਨਾਲ ਭਰ ਜਾਂਦਾ ਹੈ, ਜੋ ਕਿ ਬਿਲਕੁਲ ਗਲਤ ਹੈ। ਅਸੀਂ ਤੁਹਾਡੇ ਟੈਸਟ ਦੇ ਬੇਸਿਸ ਤੇ ਤੁਹਾਡਾ ਪ੍ਰੋਟੋਕਾਲ ਚੂਜ਼ ਕਰਦੇ ਹਾਂ ਤੇ ਔਨ ਐਨ ਐਵਰੇਜ 8 ਦਿਨਾਂ ਤੋਂ ਲੈ ਕੇ 2 ਹਫ਼ਤਿਆਂ ਤੱਕ ਲਗਭਗ ਕਹਿ ਸਕਦੇ ਹਾਂ ਕਿ ਤੁਹਾਡੇ ਬਾਡੀ ਵਿੱਚ ਇੱਕ ਇੰਜੈਕਸ਼ਨ ਰੋਜ਼ ਲੱਗਦਾ ਹੈ, ਜੋ ਕਿ ਬਿਲਕੁਲ ਸੇਫ ਹੈ ਔਰ ਉਹਦੇ ਨਾਲ ਬਿਲਕੁਲ ਵੀ ਦਰਦ ਨਹੀਂ ਹੁੰਦਾ। ਤੁਹਾਨੂੰ ਡਾਕਟਰ ਕੋਲ ਜਾਣ ਦੀ ਵੀ ਜ਼ਰੂਰਤ ਨਹੀਂ ਹੁੰਦੀ, ਤੁਸੀਂ ਇਹਨੂੰ ਸੈਲਫ ਇੰਜੈਕਟ ਕਰ ਸਕਦੇ ਹੋ। ਜਦੋਂ ਲਗਭਗ ਇਹ ਇੰਜੈਕਸ਼ਨਸ ਚੱਲ ਰਹੇ ਹੁੰਦੇ ਨੇ ਤਾਂ ਅਸੀਂ ਤੁਹਾਨੂੰ 2 ਜਾਂ 3 ਵਾਰ ਬੁਲਾਉਂਦੇ ਹਾਂ ਦੇਖਣ ਵਾਸਤੇ ਕਿ ਉਹਨਾਂ ਦਾ ਤੁਹਾਡੇ ਸਰੀਰ ਤੇ ਕਿੰਨਾ ਅਸਰ ਪਿਆ ਹੈ, ਤੁਹਾਡੇ ਐਗਸ ਕਿੰਨੇ ਗਰੋ ਹੋ ਰਹੇ ਨੇ। ਜਿਵੇਂ ਕਿ ਨਾਰਮਲੀ ਹਰ ਇੱਕ ਨੈਚੁਰਲ ਸਾਈਕਲ ਦੇ ਵਿੱਚ ਇੱਕ ਜਾਂ ਦੋ ਐਗਸ ਬਣਦੇ ਨੇ, ਤੇ ਜਦੋਂ ਅਸੀਂ ਤੁਹਾਨੂੰ ਇਹ ਇੰਜੈਕਸ਼ਨਸ ਦਿੰਦੇ ਹਾਂ ਤੇ ਬਹੁਤ ਸਾਰੇ ਐਗਸ ਬਣਦੇ ਨੇ, ਜੋ ਕਿ 10 ਵੀ ਹੋ ਸਕਦੇ ਨੇ, 14 ਵੀ ਹੋ ਸਕਦੇ ਨੇ ਤੇ 25 ਵੀ ਹੋ ਸਕਦੇ ਨੇ। ਅਸੀਂ ਇੱਕ ਜਨਰਲ ਐਨਸਥੀਸੀਆ ਦੇ ਅੰਡਰ, ਮਤਲਬ ਤੁਹਾਨੂੰ ਗੈਸਸ ਦਿੰਦੇ ਹਾਂ, ਤੁਸੀਂ ਬੇਹੋਸ਼ ਹੁੰਦੇ ਹੋ, ਤੇ ਅਸੀਂ ਬੜੀ ਹੀ ਪਤਲੀ ਜੀ ਬਾਇਓਪਸੀ ਪ੍ਰੋਬ ਦੇ ਨਾਲ ਉਹਨਾਂ ਅੰਡਿਆਂ ਨੂੰ ਅਸੀਂ ਸੱਕ ਕਰਦੇ ਹਾਂ ਤੇ ਆਪਣੀ ਲੈਬ ਵਿੱਚ ਫਰਟੀਲਾਈਜ਼ ਕਰਕੇ ਉਹਨਾਂ ਦੇ ਬੇਬੀਜ਼ ਬਣਾਉਂਦੇ ਹਾਂ।